ਆਹ ਚੱਲ ਕਿਰਨ ਨੂੰ ਫੋਨ ਨਾ ਕਰਾਂ, ਗੋਲਡੀ ਚਲੇ ਗਿਆ ਹੋਣਾ, ਪਰ ਜੇ ਗਿਆ ਹੁੰਦਾ ਉਹਨੇ ਮੈਨੂੰ ਆਪ ਹੀ ਫੋਨ ਕਰ ਦੇਣਾ ਸੀ। ਟਾਈਮ ਤੇ ਹੋ ਗਿਆ, ਕਰਕੇ ਨਾ ਵੇਖਾਂ ਨੂੰ ਫੋਨ, ਆਪ ਹੀ ਕਰ ਲੈਣੀ ਆ। ਜੇ ਗੋਲਡੀ ਲਾਗੇ ਬੰਨੇ ਹੋਇਆ ਤੇ ਉਹਨੇ ਆਪ ਹੀ ਕਹਿ ਦੇਣਾ ਕਿ ਮੰਮੀ ਜੀ, ਆਖੇ ਕੋਈ ਨਹੀਂ ਮੈਂ ਬਾਅਦ ਚੋਂ ਗੱਲ ਕਰਦੀ ਹਾਂ। ਮੈਂ ਕਰ ਹੀ ਲੈਂਦੀ ਉਹਨੂੰ ਫੋਨ। ਪਤਾ ਨਹੀਂ ਕਿੱਥੇ ਲੱਗੀ ਹੋਈ ਹੈ, ਸੱਸ ਨਾ ਕਿਤੇ ਹੋਵੇ ਲਾਗੇ ਬੰਨੇ। ਅੱਧਾ ਘੰਟਾ ਹੋ ਗਿਆ। ਲੈ ਆ ਗਿਆ ਫੋਨ, ਇਹਦਾ ਮਤਲਬ ਕੰਮ ਤੇ ਚਲੇ ਗਿਆ ਉਹ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਤੂੰ ਸੁਣਾ।
ਬਸ ਬੈਠੀ ਆ ਯਾਰ ਕਮਰੇ ਦੇ ਵਿੱਚ, ਬੋਰ ਹੋਣ ਦੀ ਸੀ।
ਤੇ ਉਹ ਕਿੱਥੇ ਈ ਤੇਰੀ ਸੱਸ?
ਉਹ ਨਾ ਰਸੋਈ 'ਚ ਹੈਗੀ ਆ, ਕੁਛ ਬਣਾਉਣ ਦੀ।
ਮੇਰੀ ਗੱਲ ਸੁਣ, ਤੇ ਥੋੜਾ ਬਹੁਤਾ ਨਾਲ ਆਪ ਹੱਥ ਵਟਾ ਦੇਣਾ ਸੀ।
ਯਾਰ ਤੁਹਾਨੂੰ ਪਤਾ ਗਰਮੀ ਬੜੀ ਹੈਗੀ ਆ, ਮੈਂ ਉਹਨਾਂ ਨੂੰ ਕਿਹਾ, ਜਿਵੇਂ ਤੁਸੀਂ ਨੀ ਕਹਿੰਦੇ ਸੀ ਕਿ ਆ ਮੰਮੀ ਤੁਸੀਂ ਨਾ ਫਟਾਫਟ ਆਹ ਕਰ ਲਓ, ਮੈਂ ਉਨੀ ਚਿਰ ਚਾਹ ਬਣਾ ਕੇ ਲਿਆਂਦੀ।
ਹਾਂ ਬਸ ਬਸ।
ਮੈਂ ਨਾ ਇੰਡਕਸ਼ਨ ਤੇ ਆ ਗਈ ਚਾਹ, ਉਹ ਚਾਹ ਬਣਾਉਣ ਵਾਸਤੇ।
ਅੱਛਾ ਅੱਛਾ, ਚੱਲ ਚੰਗਾ ਕੀਤਾ ਈ ਤੂੰ ਆ ਗਈ। ਤਾਂ ਮੇਰੀ ਗੱਲ ਸੁਣ, ਕਦੀ ਕਦਾਈ ਉਹਨੂੰ ਬਿਠਾ ਦਿਆ ਕਰ ਲਾਗੇ, ਉਹਨੂੰ ਕਹਿ ਮੰਮੀ ਜੀ ਇੱਕ ਕੰਮ ਤੁਸੀਂ ਕਰੋ, ਇੱਕ ਕੰਮ ਮੈਂ ਕਰਦੀ ਹਾਂ, ਰਲ ਕੇ ਕੰਮ ਕਰਿਆ ਕਰੋ।
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ ਕਿ ਇੱਕ ਕੰਮ ਉਹਦੇ ਕੋਲ ਕਰਾਇਆ ਕਰ ਤੇ ਅੱਧਾ ਕੰਮ ਆਪ ਕਰਿਆ ਕਰ, ਮੈਂ ਉਤਰਾ ਹੀ ਕਰਨਾ।
ਬਸ ਬਸ ਇਸ ਤਰ੍ਹਾਂ ਹੀ ਕਰ, ਠੀਕ ਹੈ ਨਾ? ਤੇ ਮੇਰੀ ਗੱਲ ਸੁਣ, ਉਹ ਨੋੜ ਤੂੰ ਲਵਾ ਕੇ ਆਈ ਆ, ਵਧੀਆ ਹੈ ਨਾ?
ਹਾਂਜੀ। ਹਾਂ ਵਧੀਆ ਵਾ, ਪਰ ਮੈਨੂੰ ਨਾ ਮੰਮੀ ਉਹ ਪਾਣੀ ਜੇ ਇਸ ਤਰ੍ਹਾਂ ਪਾਣ ਲੱਗਿਆ ਤੁਹਾਨੂੰ ਪਤਾ ਮੈਨੂੰ ਬੜੀ ਦਿੱਕਤ ਜਿਹੀ ਆਉਂਦੀ, ਤੇ ਮੈਂ ਉਤਰਵਾ ਵੀ ਆਈ।
ਚੱਲ ਚੰਗਾ ਕੀਤਾ ਈ, ਜੋ ਤੈਨੂੰ ਚੰਗਾ ਲੱਗਾ। ਤੇ ਮੇਰੀ ਗੱਲ ਸੁਣ, ਆਪਣੀ ਸੱਸ ਨੂੰ ਇੱਕ ਅੱਧਾ ਸੂਟ ਲੈ ਕੇ ਦੇ ਦਿਆ ਕਰ। ਸੱਸ ਨੂੰ ਇੱਕ ਅੱਧਾ ਸੂਟ ਲੈ ਦੋ, ਜਿੰਨੇ ਮਰਜ਼ੀ ਕੰਮ ਕਰਵਾ ਲਓ ਸੱਸ ਕੋਲੋਂ, ਉਹ ਇੰਨੇ 'ਚ ਹੀ ਖੁਸ਼ ਹੋ ਜਾਂਦੀਆਂ ਈ।
ਗੱਲ ਤੇ ਸਹੀ ਆ, ਮੈਂ ਨਾ ਸੋਚਣ ਦੀ ਸੀ ਇੱਕ ਗੱਲ।
ਹਾਂ।
ਮੈਂ ਸੋਚਿਆ ਸੀ ਦਸ ਪੰਦਰਾਂ ਦਿਨ ਆ ਜਾਵਾਂ ਤੁਹਾਡੇ ਵੱਲ।
ਲੈ ਦਸ ਪੰਦਰਾਂ ਦਿਨ ਆ ਜਾ ਕੇ, ਇਹਦੇ 'ਚ ਕਿਹੜੀ ਕਹਿਣ ਵਾਲੀ ਗੱਲ ਹੈਗੀ ਆ? ਆ ਜਾ ਆ ਜਾ।
ਮੈਂ ਕਿਹਾ ਨਹੀਂ, ਤੁਹਾਨੂੰ ਦੱਸ ਦੇਵਾਂ ਪਹਿਲਾਂ, ਤੇ ਬਾਕੀ ਗੱਲਾਂ ਮੈਂ ਤੁਹਾਡੇ ਨਾਲ ਆ ਕੇ ਕਰਾਂਗੀ।
ਚੱਲ ਉਹ ਤੂੰ ਆ ਕੇ ਕਰ ਲਈ। ਮੇਰੀ ਗੱਲ ਸੁਣ, ਹੁਣ ਕੀ ਬਣਾਇਆ ਈ ਨਾ?
ਕੀ ਹੋਇਆ? ਰੋਟੀ ਤੇ ਸਬਜ਼ੀ ਦੇ ਨਾਂ ਤੇ ਚੁੱਪ ਕਰ ਗਈ ਆ। ਕੀ ਬਣਾਇਆ ਮੈਂ ਤੈਨੂੰ ਇਹ ਪੁੱਛਿਆ।
ਕੀ ਦੱਸਾਂ ਤੁਹਾਨੂੰ ਕੀ ਬਣਾਇਆ, ਚੱਪਣ ਕੱਦੂ ਬਣਾਏ ਆ।
ਹੂੰ। ਆਏ ਹਾਏ, ਚੱਪਣ ਕੱਦੂ!
ਤੇ ਹੋਰ ਕੀ ਆ।
ਇਹਨਾਂ ਨੂੰ ਕੌਣ ਪੁੱਛਦਾ ਹੈ? ਕੌਣ ਖਾਂਦਾ ਇਹਨਾਂ ਨੂੰ?
ਇਹ ਪੁੱਛਦੇ ਤੇ ਆ ਰੋਜ਼, ਕਦੀ ਟਿੰਡੇ, ਕਦੀ ਘੀਆ, ਕਦੀ ਤੋਰੀਆਂ, ਕਦੀ ਇਹ, ਪਤਾ ਨੀ ਕੀ ਇੰਨਾ।
ਆਏ ਹਾਏ, ਧੀਏ, ਤੂੰ ਤਾਂ ਇਹ ਚੀਜ਼ਾਂ ਖਾਂਦੀ ਨਹੀਂ, ਤੂੰ ਤਾਂ ਕਦੀ ਮੂੰਹ ਹੀ ਨਹੀਂ ਲਾਈਆਂ ਚੀਜ਼ਾਂ। ਨਹੀਂ, ਜਿਹੜੇ ਬਾਜ਼ਾਰ 'ਚ ਚੀਜ਼ਾਂ ਵਿਕਦੀਆਂ ਹੁੰਦੀਆਂ, ਤੂੰ ਤਾਂ ਉੱਧਰਲੇ ਪਾਸਿਓਂ ਦੀ ਲੰਘ ਜਾਂਦੀ ਆ, ਤੇ ਹੁਣ ਤੈਨੂੰ ਖਾਣੀਆਂ ਪੈਂਦੀਆਂ, ਬਣਾਉਣੀਆਂ ਪੈਂਦੀਆਂ।
ਮੈਂ ਮੰਮੀ ਖਾਂਦੀ ਨਹੀਂ, ਤੁਹਾਨੂੰ ਸੱਚੀ ਗੱਲ ਦੱਸਾਂ।
ਹਾਂ। ਨਹੀਂ, ਫੇਰ ਤੂੰ ਕਾਹਦੇ ਨਾਲ ਰੋਟੀ ਖਾਂਦੀ ਆ?
ਤੇ ਹੋਰ। ਬਸ ਇਸ ਤਰ੍ਹਾਂ ਹੀ ਆ, ਤੁਹਾਨੂੰ ਕੀ ਦੱਸਾਂ, ਚੱਲੀ ਜਾਂਦਾ ਵਾ।
ਤੇ ਤੂੰ ਆਪਣੇ ਜੋਗਾ ਕਿਉਂ ਨੀ ਬਣਾਉਂਦੀ ਫਿਰ?
ਮੰਮੀ ਫੇਰ ਤੁਹਾਨੂੰ ਪਤਾ ਤੇ ਹੈਗਾ, ਦੋ ਦੋ ਸਬਜ਼ੀਆਂ ਐਵੇਂ ਫਿਰ ਕਹਿ ਨਾ ਦੇਵੇ ਕਿ ਲੈ ਆਪਣੇ ਵਾਸਤੇ ਵੱਖਰੀ ਬਣਾਉਂਦੀ, ਆਪਣੇ ਵਾਸਤੇ ਵੱਖਰੀ।
ਲੈ, ਇਹ ਕਿਹੜੀ ਕਹਿਣ ਦੀ ਗੱਲ ਆ? ਇਹ ਥੋੜਾ ਕਿ ਮੇਰੀ ਧੀ ਚਾਰ ਨਾਲ ਰੋਟੀ ਖਾ ਕੇ ਸੋਵੇ। ਜੇ ਉਹ ਆਪਣੀ ਪਸੰਦੀਦਾ ਚੀਜ਼ਾਂ ਬਣਾਉਂਦੀ, ਤੂੰ ਕਿਉਂ ਨੀ ਬਣਾ ਸਕਦੀ? ਮੇਰੀ ਗੱਲ ਸੁਣ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਇੰਜ ਕਰ, ਤੂੰ ਪੰਦਰਾਂ ਦਿਨਾਂ ਵਾਸਤੇ ਨਾ ਆ ਹੀ ਜਾ ਮੇਰੇ ਕੋਲ, ਤੇ ਮੇਰੀ ਧੀ ਨੂੰ ਜਿਹੜੀਆਂ ਚੀਜ਼ਾਂ ਪਸੰਦ ਹੈ, ਮੈਂ ਉਹੀ ਬਣਾ ਕੇ ਖਵਾਉਣੀਆਂ ਉਹਨੂੰ।
ਗੱਲ ਤੇ ਤੁਹਾਡੀ ਸਹੀ ਆ, ਮੇਰਾ ਵੀ ਦਿਲ ਕਰਨ ਦਿਆ ਸੀਗਾ ਹਨਾ, ਤਿੰਨ ਚਾਰ ਦਿਨ ਤੇ ਹੋਏ ਆਏ ਨੂੰ, ਪਰ ਮੇਰਾ ਦਿਲ ਜਿਹਾ ਨਹੀਂ ਲੱਗਣ ਦਿਆ ਘਰ ਵਿੱਚ।
ਨਹੀਂ ਨਹੀਂ, ਆ ਜਾ, ਕੋਈ ਗੱਲ ਨਹੀਂ। ਤਿੰਨ ਦਿਨ, ਤਿੰਨ ਦਿਨ ਪਤਾ ਕਿੰਨੇ ਹੁੰਦੇ ਆ? ਮੈਂ ਤੈਨੂੰ ਵੇਖਣ ਤੋਂ ਬਿਨਾਂ ਰਹਿ ਨਹੀਂ ਸਕਦੀ।
ਤੇ ਮੇਰੀ ਗੱਲ ਸੁਣੋ, ਮੈਂ ਮੈਂ ਪੰਦਰਾਂ ਦਿਨ ਪਿਛਲੀ ਵਾਰ ਲਾ ਕੇ ਗਈ, ਇਸ ਵਾਰ ਮੈਂ ਵੀਹ ਦਿਨ ਲਾਣੇ ਜੇ।
ਲੈ, ਇਹ ਕਿਹੜੀ ਗੱਲ ਆ? ਤੂੰ ਆ ਜਾ। ਤੇ ਮੇਰੀ ਦੱਸ ਗੱਲ ਦੱਸ ਕਿ ਮੇਰੇ ਧੀ ਨੇ ਹੁਣ ਖਾਣਾ ਕੀ ਆ, ਕੀ ਬਣਵਾਵਾਂ ਤੇਰੀ ਭਾਬੀ ਕੋਲੋਂ?
ਹਾਂਜੀ। ਮੈਂ ਨਾ ਮੈਂ ਸੋਚਣ ਆ, ਤੁਸੀਂ ਪਹਿਲਾਂ ਤੇ ਮੇਰੇ ਲਈ ਆਲੂ ਦਾ ਪਰਾਂਠੇ ਬਣਵਾ ਲੈਣਾ, ਠੀਕ ਆ?
ਚੰਗਾ।
ਤੇ ਉਸ ਤੋਂ ਬਾਅਦ ਨਾ ਮੇਰੀ ਫੇਵਰੇਟ ਤੁਸੀਂ ਰਾਜਮਾਂਹ ਤੇ ਚਾਵਲ ਬਣਵਾ ਦੇਣਾ ਦੁਪਹਿਰ ਵਾਸਤੇ।
ਹਾਂ। ਲੈ, ਤੂੰ ਆ ਤੇ ਸਹੀ, ਮੇਰੀ ਗੱਲ ਸੁਣ, ਤੇਰੀ ਭਰਜਾਈ ਅੱਗੇ ਪਿੱਛੇ ਨਾ ਤੁਰੀ ਤੇ ਤਦ ਕਵੀਂ ਤੂੰ। ਆ ਜਾ, ਆ ਜਾ, ਛੇਤੀ ਆ ਜਾ।
ਚਲੋ ਠੀਕ ਆ, ਮੈਂ ਫਟਾਫਟ ਬੈਗ ਪੈਕ ਕਰਨ ਲੱਗੀ ਹੁਣ।
ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਸੁਣ ਲੈ। ਆ ਨਾ ਆਪਣੀ ਸੱਸ ਨੂੰ ਕਹਿ ਵੀ ਆ ਮਿੰਟ ਬਾਅਦ ਜਿਹੜੇ ਫੋਨ ਕਰਦੀ ਨਾ, ਮੈਨੂੰ ਨੀ ਉਹ ਚੰਗੇ ਲੱਗਦੇ।
ਹਾਂਜੀ। ਚਲੋ ਠੀਕ ਆ, ਮੈਂ ਕਹਿ ਆਵਾਂਗੀ।
ਮੈਨੂੰ ਇੰਜ ਲੱਗਦਾ ਇੱਥੇ ਘੱਟ ਤੇ ਉੱਥੇ ਤੂੰ ਜ਼ਿਆਦਾ ਹੁੰਨੀ ਸਹੁਰੇ ਆਪਣੇ।
ਸਹੀ ਕਿਹਾ, ਬੜਾ ਦਿਮਾਗ ਖਾਂਦੀ ਆ ਫੋਨ ਕਰ ਕਰਕੇ।
ਹਾਂ, ਚੱਲ ਆ ਜਾ ਫਿਰ, ਆ ਜਾ, ਆ ਜਾ।
ਚਲੋ ਠੀਕ ਆ, ਓਕੇ।
Okay okay.
ਚਲੋ ਜੀ, ਮੇਰਾ ਤੇ ਹੋ ਗਿਆ ਬੰਦੋਬਸਤ, ਮੈਂ ਚੱਲੀ ਪੇਕੇ। ਚਲੋ ਕਰੀਏ ਪੈਕਿੰਗ ਹੁਣ।
ਪੂਜਾ,
ਹਾਂਜੀ।
ਚਾਹ ਬਣ ਗਈ ਆ?
ਹਾਂਜੀ ਮੰਮੀ, ਬਣ ਚੱਲੀ ਬਸ।
ਚੱਲ ਚਾਹ ਦੇ ਮੈਨੂੰ। ਅੱਛਾ ਮੇਰੀ ਗੱਲ ਸੁਣ, ਉਹ ਨਾ ਦਵਾ ਦਵਾ ਆਲੂ ਉਬਾਲ ਲਾ।
ਦੇ ਲੱਗੀ। ਆਲੂ ਬਾਲਣਾ?
ਆਹੋ, ਆਲੂ ਉਬਾਲ ਲਾ ਤੇ ਰਾਜਮਾ ਭਿਉਂ ਲਾ।
ਰਾਜਮਾ ਤੇ ਮੈਂ ਭਿਓਏ ਹੋਏ ਆ, ਤੇ ਆਲੂ ਕਿਉਂ ਬਾਲਨੇ ਆ?
ਹਾਂ। ਉਹ ਨਾ ਕਿਰਨ ਆਣ ਡਈ ਆ।
ਕਿਰਨ ਆਂਦੀ ਪਈ ਆ?
ਆਹੋ, ਕਿਰਨ ਆਂਦੀ ਪਈ ਆ, ਤੇ ਹੋ ਸਕਿਆ ਨਾ ਤੇ ਮਿੱਠੇ ਚੌਲ ਵੀ ਨਾਲ ਬਣਾ ਲਵਾਂਗੇ, ਉਹਨੂੰ ਬੜੇ ਪਸੰਦ ਹੈਗੇ। ਚੱਲ ਚਾਹ ਦੇ ਮੈਨੂੰ, ਛੇਤੀ ਕਰ, ਮੈਂ ਚਾਹ ਪੀਵਾਂ।
ਲੈ, ਕਿਰਨ ਆਂਦੀ ਪਈ ਆ ਅੱਜ ਫੇਰ। ਹਾਲੇ ਤਿੰਨ ਦਿਨ ਤੇ ਹੋਏ ਆ ਉਹਨੂੰ ਗਿਆਂ ਨੂੰ। ਮੰਮੀ ਦਾ ਵੀ ਨਾ ਕੋਈ ਹਾਲ ਨਹੀਂਗਾ। ਰਾਜਮਾ ਤੇ ਮੈਂ ਭਿਓਏ ਹੋਏ ਆ, ਚੌਲ ਤੇ ਮੈਂ ਧਰ ਲਾਂਗੀ, ਪਰ ਹਲੇ ਮੰਮੀ ਨੂੰ ਸਮਝਣਾ ਚਾਹੀਦਾ, ਪਤਾ ਨਹੀਂ ਕੀ ਕਰੀ ਜਾਂਦੇ ਨੇ।
ਚਾਹ ਪੂਣੀ ਕਿੱਥੇ ਗਈ? ਲੱਗਦਾ ਮੈਨੂੰ ਹੀ ਸਮਝਾਉਣਾ ਪੈਣਾ ਮੰਮੀ ਨੂੰ ਅੱਜ। ਇਹਨਾਂ ਨੇ ਕਿਰਨ ਨੂੰ ਵਸਣ ਨਹੀਂ ਦੇਣਾ। ਅੱਜ ਆ ਲਵੇ ਕਿਰਨ, ਅੱਜ ਮੈਂ ਗੱਲ ਕਰਕੇ ਹੀ ਰਹਿਣੀ ਹੈ। ਹਲੇ ਹੁਣ ਤੇ ਗਈ ਆ, ਫੇਰ ਇਹਨੂੰ ਬੁਲਾ ਲਿਆ। ਸਾਰਿਆਂ ਦੀਆਂ ਧੀਆਂ ਹੁੰਦੀਆਂ ਨੇ, ਇੰਜ ਲਾਡਾਂ ਨਾਲ ਧੀਆਂ ਨਹੀਂ ਵਸਦੀਆਂ ਹੁੰਦੀਆਂ। ਅੱਗੋਂ ਜਾ ਕੇ ਮੈਂ ਕਿਵੇਂ ਸਾਂਭਾਂਗੀ, ਮੈਂ ਕਿਵੇਂ ਮੈਨੇਜ ਕਰਾਂਗੀ? ਰੋਜ਼ ਉਹਨੂੰ ਬੁਲਾ ਲੈਂਦੇ ਆ, ਰੋਜ਼ ਉਹਨੂੰ ਬੁਲਾ ਲੈਂਦੇ ਆ, ਨਾਲੇ ਉਹਦਾ ਵੀ ਘਰ ਖਰਾਬ ਕਰਨਗੇ। ਆ ਲਵੇ ਅੱਜ ਜਰਾ, ਅੱਜ ਤੇ ਮੈਂ ਗੱਲ ਕਰਕੇ ਹੀ ਰਹਿਣੀ ਆ। ਇੱਕ ਤਾਂ ਚਾਹ ਪੋਣੀ ਵੀ ਨਹੀਂ ਲੱਭਣ ਦੀ, ਪਤਾ ਨਹੀਂ ਕਿੱਥੇ ਰੱਖ ਬੈਠੀ ਆ। ਮੰਮੀ ਨੇ ਤਾਂ ਦਿਮਾਗ ਹੀ ਮੇਰਾ ਪਜ਼ਲ ਕਰ ਦਿੱਤਾ ਵਾ ਸਵੇਰੇ ਸਵੇਰੇ।
ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਆਈ ਨਹੀਂ। ਮੈਨੂੰ ਕਹਿੰਦੀ ਸੀ ਬਸ ਮੰਮੀ ਮੈਂ ਹੁਣੇ ਲੱਗੀ ਆਣ। ਪੂਜਾ,
ਹਾਂਜੀ।
ਫੋਨ ਤੇ ਕਰ ਉਹਨੂੰ, ਹਜੇ ਤੱਕ ਆਈ ਨਹੀਂ ਹੈਗੀ ਉਹ, ਫਿਕਰ ਲੱਗਾ ਮੈਨੂੰ।
ਆ ਜਾਂਦੀ ਆ ਮੰਮੀ, ਹਾਲੇ ਤੇ ਦਿਨ ਚੜਿਆ ਹੀ ਹੈ। ਘਰ ਦੇ ਕਈ ਕੰਮ ਹੁੰਦੇ ਆ, ਆਖਰ ਉਹ ਵੀ ਕੋਈ ਕੰਮ ਕਰਕੇ ਆਏਗੀ, ਕੋਈ ਨਾਸ਼ਤਾ ਪਾਣੀ ਦੇ ਦੇ ਕੇ ਆਏਗੀ।
ਉਹ ਤਾਂ ਕਰਵਾਤਾ ਸੀ ਉਹਨੇ ਗੋਲਡੀ ਨੂੰ ਸਾਰਾ, ਸੱਸ ਨੂੰ ਵੀ ਕਰਵਾਤਾ ਸੀ ਉਹਨੇ।
ਤੇ ਮੰਮੀ ਫਿਰ ਵੀ ਕੋਈ ਹੋਰ ਵੀ ਕੰਮ ਹੁੰਦਾ ਏ, ਹਲੇ ਦਿਨ ਚੜਿਆ, ਥੋੜਾ ਤੁਸੀਂ ਵੀ ਸਬਰ ਰੱਖੋ, ਆ ਜਾਂਦੀ ਹੈ। ਐਡੀ ਕਿਹੜੀ ਕਾਹਲੀ ਪੈ ਗਈ ਹੈ?
ਇੱਕ ਵਾਰੀ ਫਿਰ ਵੀ ਮੇਰੇ ਕਹਿਣ ਤੇ ਫੋਨ ਕਰਤੇ ਸੀ।
ਕਰ ਦਿੰਨੀ ਆ।
ਦੱਸ, ਇਹ ਵੀ ਚਾਹੁੰਦੀ ਆ ਕਿ ਮੇਰੀ ਧੀ ਇਸ ਘਰ ਨਾ ਆਵੇ, ਇਹ ਵੀ ਸਾੜ ਜਿਹਾ ਘੋਲਦੀ ਰਹਿੰਦੀ ਆ। ਆ ਵੇਖੀ ਬੂਹਾ ਹਟ ਕੇ ਭੱਜ ਕੇ ਜਾਵੀਂ, ਭੱਜ ਕੇ ਜਾਵੀਂ, ਬੂਹਾ ਹਟ ਕੇ। ਵੇਖੀ ਵੇਖੀ ਬੂਹੇ ਤੇ ਕੌਣ ਆ?
ਜਾਨੀ ਆ ਮੰਮੀ, ਜਾਨੀ ਆ, ਥੋੜਾ ਹੌਸਲਾ, ਐਵੇਂ ਬੀਪੀ ਨਾ ਹਾਈ ਕਰਾ ਲਿਓ।
ਮੰਮੀ।
ਲੈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਆ ਜਾ ਆ ਜਾ, ਬਹਿ ਜਾ ਬਹਿ ਜਾ ਬਹਿ ਜਾ।
ਹਾਏ, ਥੱਕ ਗਈ ਆ ਮੈਂ।
ਹਾਂ, ਥੱਕ ਗਈ ਆ? ਕਰ ਤੇ ਆਈ ਆ?
ਹਾਂਜੀ। ਡਰਾਈਵਰ ਛੱਡ ਕੇ ਗਿਆ।
ਤੇ ਉਹਨੂੰ ਕੋਈ ਚਾਹ ਪਾਣੀ ਪਿਆ ਦੇਣਾ ਸੀ।
ਉਹਨੇ ਨਾ ਅੱਗੇ ਜਾਣਾ ਸੀ ਗੱਡੀ ਦੀ ਸਰਵਿਸ ਕਰਾਉਣ ਵਾਸਤੇ, ਤੇ ਉਹ ਚਲਾ ਗਿਆ ਵਾ।
ਅੱਛਾ ਅੱਛਾ, ਚੱਲ ਠੀਕ ਹੈ ਠੀਕ ਹੈ।
ਹਾਂਜੀ।
ਲੋ ਆ ਗਈ ਹੈ ਮਹਾਰਾਣੀ, ਆ ਗਈ। ਮੈਂ ਬੜਾ ਥੱਕ ਗਈ ਆ। ਨਾਲੇ ਕਹੀ ਜਾਂਦੀ ਆ ਮੈਂ ਗੱਡੀ 'ਚ ਆਈ ਆ, ਡਰਾਈਵਰ ਛੱਡ ਕੇ ਗਿਆ। ਬੰਦਾ ਪੁੱਛੇ ਤੂੰ ਗੱਡੀ 'ਚ ਬਹਿ ਕੇ ਹੀ ਥੱਕ ਗਈ ਆ? ਨਾ ਕੋਈ ਘਰ ਦਾ ਕੰਮ ਨਾ ਕੁਛ। ਇਹਦੀ ਸੱਸ ਨੇ ਇਹਨੂੰ ਬਣਾ ਕੇ ਪਰੌਂਠੇ ਖਵਾਤੇ ਹੋਣੇ ਆ। ਤੇ ਹੁਣ ਵੇਖੋ ਆਂਦੀਆਂ ਫਰਮਾਇਸ਼ਾਂ, ਹੁਣ ਮੰਮੀ ਨੇ ਵੀ ਸ਼ੁਰੂ ਹੋ ਜਾਣਾ, ਪੂਜਾ ਇਹ ਲਿਆਈ, ਪੂਜਾ ਪਰੌਂਠੇ ਲਿਆ ਦੇ, ਮੇਰੀ ਧੀ ਬੜੀ ਥੱਕ ਗਈ ਓ। ਬੰਦਾ ਪੁੱਛੇ ਨੂੰਹ ਨਹੀਂ ਥੱਕੀ? ਹੁਣ ਆਲੂ ਵਾਲੇ ਪਰੌਂਠੇ ਵੀ ਬਣਾਓ, ਰਾਜਮਾ ਚੌਲ ਵੀ ਖਵਾਓ, ਮਿੱਠੇ ਚੌਲ ਵੀ ਬਣਾ ਦੀ। ਵੇ ਕਿੱਡੇ ਸਵਾਦ ਨਾਲ ਮੰਮੀ ਕਹਿ ਗਈ। ਤੇ ਬੰਦਾ ਪੁੱਛੇ ਤੁਹਾਡੀ ਧੀ ਨੇ ਆਣਾ, ਆਪ ਵੀ ਨਾਲ ਲੱਗ ਜਾਓ ਰਸੋਈ 'ਚ। ਆ ਵੇਖੋ ਹੁਣੇ ਮੈਂ ਬਸ ਵੇਖਿਆ ਸ਼ੁਰੂ ਹੋ ਜਾਣਾ ਮੰਮੀ ਦੀਆਂ ਆਵਾਜ਼ਾਂ ਆਣੀਆਂ ਦੋ।
ਪੂਜਾ ਪੁੱਤ, ਕਿਰਨ ਆ ਗਈ ਆ, ਚਾਹ ਲੈ ਆ ਤੇ ਆਲੂ ਉਬਾਲ ਲਈ ਨਾ।
ਵੇਖਿਆ, ਮੈਂ ਕਿਹਾ ਸੀ ਨਾ ਹੁਣੇ ਹੀ ਆਵਾਜ਼ਾਂ ਸ਼ੁਰੂ ਹੋ ਜਾਣੀਆਂ, ਫਰਮਾਇਸ਼ਾਂ ਸ਼ੁਰੂ ਹੋ ਜਾਣੀਆਂ। ਪੂਜਾ ਪੂਜਾ ਪੁੱਤਰ ਪੁੱਤਰ ਆਉਣੀ ਹੁਣ ਵੇਖਿਓ, ਕਿਰਨ ਪੁੱਤਰ ਆ ਗਏ ਇਹਨਾਂ ਦੇ। ਹਾਂਜੀ ਮੰਮੀ।
ਪੁੱਤ ਲੈ ਆ ਛੇਤੀ ਛੇਤੀ, ਨਾਲੇ ਨਾ ਚਾਹ ਦੇ ਕੇ ਨਾ ਤੇ ਭੈਣ ਨੂੰ ਪਰੌਂਠੇ ਖਵਾ ਦੇ, ਵਿਚਾਰੀ ਭੁੱਖੀ ਆਈ ਸਹੁਰਿਓਂ, ਰੋਟੀ ਨਹੀਂ ਖਾਧੀ ਉਹਨੇ।
ਅੱਛਾ, ਸੱਸ ਨੇ ਰੋਟੀ ਨਹੀਂ ਖਾਣ ਦਿੱਤੀ ਹੋਣੀ ਨਾ, ਕੋਈ ਨਹੀਂ ਮੈਂ ਖਵਾ ਦਿੰਨੀ ਆ।
ਆਉਣ ਦੀ ਕਾਹਲੀ ਹੋਣੀ ਆ ਵਿਚਾਰੀ ਨੇ, ਕਿੱਥੋਂ ਖਾਧੀ ਹੋਣੀ, ਨਾਸ਼ਤਾ ਕੀਤਾ ਹੋਣਾ।
ਹਾਂ ਪੁੱਤ ਹਾਂ, ਚੱਲ ਆ ਜਾ, ਗੱਲਾਂ ਨਾ ਪੁੱਤ ਪੋਤੀਆਂ ਮਾਰ ਤੇ ਆ ਜਾ ਮੇਰੀ ਧੀ ਚਾਹ ਲੈ ਕੇ।
ਹਾਂ ਆ ਗਈ ਆ ਗਈ, ਬਸ ਦੋ ਮਿੰਟ ਰੁਕ ਜਾਓ ਤੁਸੀਂ। ਲਿਆਓ ਨਾਸ਼ਤਾ ਵੀ ਬਣਾ ਹੀ ਦੇਵਾਂ, ਪਰੌਂਠੇ ਬਣਾ ਕੇ ਖਵਾਈਏ ਇਹਨਾਂ ਨੂੰ। ਲੈ ਕਿਰਨ ਫੜ।
ਲੈ ਫੜ ਫੜ ਖਾ।
ਬਿਸਕੁਟ ਬਣਵਾਏ ਆ?
ਲੈ ਹੋਰ ਕੀ ਬਣਾਏ ਆ ਕਿ?
ਮੈਨੂੰ ਥੋੜੇ ਜਿਹੇ ਦੇ ਦੇਣਾ।
ਹਾਂ ਪਾ ਦੀ ਪਾ ਦੀ, ਆ ਹੈਪੀ ਬਣਵਾ ਕੇ ਲੈ ਕੇ ਆਇਆ ਸੀ।
ਹਾਂ ਪਾ ਦਾਂਗੀ। ਸਪੈਸ਼ਲ ਬਣਵਾਏ ਤੇਰੇ ਵਾਸਤੇ ਮੰਮੀ ਨੇ, ਇਹ ਤੈਨੂੰ ਸਵਾਦ ਲੱਗਦੇ ਆ।
ਆਹੋ।
ਤੁਸੀਂ ਵੀ ਲਓ।
ਲੈਣੀ ਲੈਣੀ ਮੈਂ। ਕਿਰਨ, ਆ ਮੰਗਲ ਸੂਤਰ ਬੜਾ ਸੋਹਣਾ ਪਾਇਆ ਈ।
ਹਾਂਜੀ। ਆ ਮੰਗਲ ਸੂਤਰ ਤੁਹਾਨੂੰ ਪਤਾ ਤੇ ਆ, ਮੇਰਾ ਬਰਥਡੇ ਨਹੀਂ ਸੀਗਾ ਪਿੱਛੇ?
ਹਾਂ ਹਾਂ।
ਮੇਰੇ ਸੱਸ ਸਹੁਰੇ ਨੇ ਨਾ ਗਿਫਟ ਦਿੱਤਾ ਤੇ ਇਹਨਾਂ ਨੇ ਇਹੋ ਹੀ ਪਾਤਾ, ਇਹਨਾਂ ਨੇ ਨਹੀਂ ਮੈਨੂੰ ਕੁਛ ਦਿੱਤਾ।
ਦੱਸ, ਤੇਰੇ ਘਰ ਵਾਲੇ ਨੂੰ ਅਕਲ ਨਹੀਂ ਹੈਗੀ? ਤੇਰੀ ਜਨਾਨੀ ਦਾ ਜਨਮ ਦਿਨ ਹੈ, ਤੈਨੂੰ ਘੱਟੋ ਘੱਟ ਗਿਫਟ ਦੇ। ਸੱਸ ਸਹੁਰੇ ਨੇ ਭਾਵੇਂ ਦਿੱਤਾ ਦਿੱਤਾ, ਤੇਰੇ ਘਰ ਵਾਲੇ ਦਾ ਵੀ ਫਰਜ਼ ਬਣਦਾ ਹੈ। ਉਹ ਤਾਂ ਵਧੀਆ ਰਹਿ ਗਿਆ ਨਾ ਕਿ ਮਾਂ ਪਿਓ ਨੇ ਪਾਤਾ, ਮਾਂ ਪਿਓ ਨੇ ਬਣਾਤਾ ਤੇ ਆਪ ਪਾਤਾ ਹੈ।
ਪਰ ਮੰਮੀ, ਚੀਜ਼ ਤਾਂ ਇੱਕੋ ਘਰ ਚੋਂ ਹੀ ਆਈ ਹੈ ਨਾ, ਕੰਮ ਕਾਰ ਤੇ ਇਹਦਾ ਘਰ ਵਾਲਾ ਹੀ ਸਾਂਭਦਾ ਨਾ, ਤੇ ਉਹਨੇ ਬਣਵਾਤਾ ਹੋਣਾ, ਉਹਨੇ ਸਗੋਂ ਆਪਣੇ ਮਾਪਿਓ ਦੀ ਇੱਜ਼ਤ ਕਰਾਈ ਹੈ, ਉਹਨਾਂ ਨੇ ਇਹਨੂੰ ਪਾਤਾ, ਇਹਦੇ ਚ ਕੀ ਹੋ ਗਿਆ?
ਪਰ ਪੂਜਾ, ਇਹਦੇ ਘਰ ਵਾਲੇ ਦਾ ਤੇ ਫਰਜ਼ ਬਣਦਾ ਸੀ ਨਾ ਕਿ ਆਪਣੇ ਹੱਥੀਂ ਵੀ ਕੋਈ ਚੀਜ਼ ਦਿੰਦਾ ਇਹਨੂੰ।
ਤੇ
ਉਹ ਮੈਨੂੰ ਮੁੰਦਰੀ ਪਾ ਦਿੰਦੇ।
ਆਹੋ, ਮੁੰਦਰੀ ਪਾ ਦਾ।
ਨਹੀਂ ਕਿਰਨ, ਏਦਾਂ ਨਹੀਂ ਹੁੰਦਾ, ਘਰ ਚੋਂ ਹੀ ਚੀਜ਼ ਹੈ ਨਾ, ਮਾਪਿਓ ਵੱਡੇ ਨੇ ਤੇ ਜੇ ਉਹਨਾਂ ਨੂੰ ਉਹਨੇ ਅੱਗੇ ਕਰ ਦਿੱਤਾ ਤੇ ਇੱਕੋ ਹੀ ਗੱਲ ਹੋ ਗਈ।
ਲੈ ਚਾਹ ਪੀ।
ਚੱਲ ਚਾਹ ਪੀਓ।
ਹਲੋ ਤੁਸੀਂ ਵੀ ਫੜੋ। ਮੰਮੀ ਇੱਕ ਹੋਰ ਗੱਲ ਵੇਖੋ ਯਾਰ, ਇਹਨਾਂ ਦਾ ਮਨ ਕਰਦਾ ਹੋਣਾ ਵਾ, ਗਰਮੀਆਂ ਤੁਹਾਨੂੰ ਪਤਾ ਗਰਮੀਆਂ ਹੋ ਗਈਆਂ ਸਟਾਰਟ, ਇਹ ਉਹ ਕਤੀਰਾ ਗੂੰਦ ਰੂਹ ਅਫਜ਼ੇ ਆਪ ਤੇ ਲੈਂਦੇ ਆ ਤੇ ਮੈਨੂੰ ਜ਼ਬਰਦਸਤੀ ਪੀ ਲਾ ਪੀ ਲਾ, ਯਾਰ ਨਹੀਂ ਜੀ ਕਰਦਾ ਪੀਣ ਦਾ।
ਹਾਂ ਹਾਂ, ਤੇਰੀ ਸੱਸ ਦਾ ਦਿਮਾਗ ਤੇ ਨਹੀਂ ਖਰਾਬ ਹੈਗਾ? ਐਵੇਂ ਜ਼ਬਰਦਸਤੀ ਤੇਰੇ ਨਾਲ ਕਰਦੀ ਰਹਿੰਦੀ ਹੈ।
ਤੇ ਹੋਰ ਕੀ ਆ,
ਲੈ ਕਿਰਨ, ਇਹ ਤਾਂ ਚੰਗੀ ਗੱਲ ਹੈ, ਗਰਮੀਆਂ 'ਚ ਤੇ ਇਹ ਚੀਜ਼ਾਂ ਚੰਗੀਆਂ ਹੁੰਦੀਆਂ ਨਾਲ।
ਪਰ ਤੁਹਾਨੂੰ ਪਤਾ ਤੇ ਆ ਕਤੀਰਾ ਗੂੰਦ ਕੌਣ ਪੀਂਦਾ ਅੱਜ ਕੱਲ?
ਨਾ ਨਾ ਤੂੰ ਨਾ ਪੀਆ ਕਰ, ਰਹਿਣ ਦੇ ਪਰਾਂ। ਉਹਨੂੰ ਕਹ ਭੈਣਾ ਤੂੰ ਪੀਣੀ ਪੀ, ਮੈਂ ਨਹੀਂ ਪੀਂਦੀ ਹੈਗੀ।
ਉਹ ਨਹੀਂ, ਇਹ ਚੰਗੀਆਂ ਹੁੰਦੀਆਂ ਕਿਰਨ, ਠੀਕ ਹੈ ਜੇ ਤੈਨੂੰ ਦਿੰਦੇ। ਤੇ ਨਾਲੇ ਮੰਮੀ ਗੱਲ ਸੁਣੋ, ਇਹਦੇ ਸੱਸ ਸਹੁਰੇ ਸਗੋਂ ਇਹਦਾ ਧਿਆਨ ਹੀ ਰੱਖਦੇ ਆ, ਕੋਈ ਮਾੜੀ ਗੱਲ ਤੇ ਨਹੀਂ ਹੈਗੀ। ਫਿਰ ਕੀ ਹੋ ਗਿਆ, ਉਹ ਤੇ ਹਰ ਚੀਜ਼ ਲਿਆਂਦੇ ਆ, ਇਹਨੂੰ ਪੁੱਛਦੇ ਆ।
ਪਰ ਕੁੜੀ ਦੀ ਪਸੰਦ ਦੀ ਲੈ ਕੇ ਆਨਾ ਆ, ਜ਼ਬਰਦਸਤੀ ਥੋੜਾ ਕਿਤੇ ਬਾਹਰ ਲੈ ਕੇ ਜਾਣ।
ਜ਼ਬਰਦਸਤੀ ਕਰਦੀ ਆ।
ਉਹ ਘਰ ਵਿੱਚ ਉਹ ਖਰਚਾ ਬਚਾਉਂਦੀ, ਉਹ ਉਹ ਕਤੀਰਾ ਗੂੰਦ ਐਰਾ ਵਗੈਰਾ ਹਨਾ, ਕਿਤੇ ਬਾਹਰ ਭੇਜੇ ਦੋਵਾਂ ਮੀਆਂ ਬੀਬੀ ਨੂੰ ਹੈ, ਬਾਹਰ ਜਾ ਕੇ ਖਾ ਪੀ ਕੇ ਆਉਣ।
ਹਾਂ, ਸ਼ੇਕ ਇੰਨੇ ਮਿਲਦੇ ਆ।
ਉਹ ਘਰ 'ਚ ਕੀ ਆ ਹੈ? ਆ ਮੈਨੂੰ ਦੱਸਣ ਡਈ ਸੀ ਰਾਤੀ, ਕਹਿੰਦੀ ਮੰਮੀ ਅਖੇ ਘਰੇ ਮੈਂਗੋ ਸ਼ੇਕ ਪਿਆਤਾ, ਤੇ ਕਹਿੰਦੀ ਮੈਂ ਵੀ ਨਹੀਂ ਪੀਤਾ। ਮੈਂ ਕਿਹਾ ਪੀਵੀਂ ਨਾ, ਉਹਨੂੰ ਕਿਹਾ ਬਾਹਰੋਂ ਪਿਆ ਕੇ ਲੈ ਕੇ ਆ ਮੈਨੂੰ।
ਤੇ ਮੰਮੀ ਗੱਲ ਸੁਣੋ, ਅਸੀਂ ਨੀ ਘਰ ਬਣਾਉਂਦੇ ਮੈਂਗੋ ਸ਼ੇਕ? ਘਰ ਦਾ ਸਗੋਂ ਬਣਿਆ ਫਰੈਸ਼ ਚੀਜ਼ ਹੈ, ਨਾਲੇ ਪਤਾ ਹੁੰਦਾ ਆਪਾਂ ਕੀ ਪਾਇਆ।
ਉਹ ਭਾਬੀ ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਵਾ, ਮੰਮੀ ਨੇ ਤੁਹਾਨੂੰ ਕਿੰਨਾ ਫੁੱਲਾਂ ਵਾਂਗ ਰੱਖਿਆ। ਮੈਨੂੰ ਪਤਾ ਵਾ ਕਿੰਨੀ ਰੋਕ ਟੋਕ ਕਰਦੇ ਆ ਉਹ ਮੇਰੇ ਤੇ।
ਆ ਵਿਚਾਰੀ ਮੇਰੀ ਕੁੜੀ ਦਾ ਵੇ ਕੀ ਹਾਲ ਕਰਦੇ ਹੈ, ਸਬਜ਼ੀਆਂ ਵੀ ਵੇ ਕੀ ਖਵਾਉਂਦੇ ਉਹਨੂੰ, ਘੀਆ ਤੋਰੀਆਂ ਟੀਂਡੇ।
ਹਾਂ
ਹਾਂ ਹਾਏ, ਤੁਹਾਨੂੰ ਮੈਂ ਸਵੇਰੇ ਹੀ ਦੱਸਿਆ ਸੀ।
ਚੱਪਣ ਕੱਦੂ, ਹਲਵਾ ਆਹ ਖਵਾਉਂਦੇ ਮੇਰੀ ਕੁੜੀ ਨੂੰ।
ਇਹ ਸਭ ਖਾਣ ਵਾਲੀਆਂ ਚੀਜ਼ਾਂ, ਤੁਸੀਂ ਦੱਸੋ ਜਰਾ। ਚਲੋ।
ਪੂਜਾ, ਹੁਣ ਇੰਜ ਕਰ, ਦਵਾ ਦਵਾ ਸਟਾਰਟ ਹੋ ਜਾ, ਕੁੜੀ ਨੂੰ ਕੁਝ ਖਵਾ, ਰਾਜਮਾ ਚੌਲ ਧਰ ਲਾ।
ਆਲੂ ਦੇ ਪਰਾਂਠੇ।
ਆਹੋ, ਆਲੂ ਦੇ ਪਰੌਂਠੇ ਉਬਾਲ ਲਿਆ ਨਾ ਤੂੰ?
ਹਾਂ ਹਾਂ, ਬਣਾਉਣ ਲੱਗੀ ਆ ਮੈਂ, ਸਾਰਾ ਮਿਕਸਚਰ ਵੀ ਤਿਆਰ ਕਰ ਲਿਆ, ਬਸ ਪਰੌਂਠੇ ਹੀ ਲਾਣੇ ਆ।
ਚੱਲ ਵਧੀਆ ਕੀਤਾ। ਹਾਂ।
ਇੱਕ ਗੱਲ ਤੇ ਦੱਸ ਕਿਰਨ, ਹਾਲੇ ਤਿੰਨ ਦਿਨ ਪਹਿਲੇ ਤੂੰ ਪੰਦਰਾਂ ਦਿਨ ਲਾ ਕੇ ਗਈ ਆ
ਹਾਂਜੀ।
ਲੈ, ਪੰਦਰਾਂ ਦਿਨ ਲਾ ਕੇ ਗਏ, ਫਿਰ ਕੀ ਹੋਇਆ?
ਤੇ ਓਹ ਮੰਮੀ ਇੱਕ ਮਿੰਟ, ਪੰਦਰਾਂ ਦਿਨ ਤੂੰ ਲਾ ਕੇ ਗਈ ਐ ਤੇ ਮੈਨੂੰ ਦੱਸ ਪਿੱਛੋਂ ਘਰ ਦਾ ਕਿਵੇਂ ਸਰਦਾ?
ਕੀ ਇੱਕ ਮਿੰਟ?
ਸੱਸ ਹੈਗੀ ਤੇ ਆ, ਘਰ ਦਾ ਕਿਤਨਾ ਸਾਦਾ, ਸਾਰੇ ਘਰੇ ਹੀ ਰਹਿੰਦੇ ਆ।
ਉਹ ਤੇ ਸਾਰੇ ਘਰੇ ਹੀ ਰਹਿੰਦੇ, ਫਿਰ ਵੀ ਘਰ ਦੇ ਕਈ ਕੰਮ ਹੁੰਦੇ ਆ, ਕੋਈ ਬਾਜ਼ਾਰ ਦੇ ਕੰਮ ਹੁੰਦੇ ਆ, ਹੋਰ ਵੀ ਨਿੱਕੇ ਮੋਟੇ ਕੰਮ ਹੁੰਦੇ ਆ। ਤੇਰੀ ਸੱਸ ਇਕੱਲੀ ਕਿਵੇਂ ਮੈਨੇਜ ਕਰਦੀ ਆ?
ਕਰੇ ਨਾ ਕਰੇ, ਇਹ ਚ ਕਿਰਨ ਨੂੰ ਕੀ ਲੈਣਾ ਦੇਣਾ?
ਮੰਮੀ ਇੱਕ ਮਿੰਟ ਮੈਨੂੰ ਗੱਲ ਕਰਨ ਦਿਓ। ਹਾਂ ਵੇਖ ਕਿਰਨ, ਇੱਥੇ ਮੈਂ ਅੱਧਾ ਘੰਟਾ ਚੱਲ ਜਾਣਾ, ਜਦੋਂ ਵੀ ਮੈਂ ਪੇਕੇ ਜਾਵਾਂ ਜਾਂ ਬਾਜ਼ਾਰ ਜਾਵਾਂ, ਤੇ ਪਿੱਛੇ ਮੰਮੀ ਫੋਨ ਕਰ ਕਰਕੇ ਕਰ ਕਰਕੇ ਮੈਨੂੰ ਖਪਾ ਮਾਰਦੇ ਆ ਕਿ ਇਹ ਚੀਜ਼ ਕਿੱਥੇ ਪਈ ਆ, ਸਮਾਨ ਕਿੱਥੇ ਪਿਆ, ਤੇ ਜਾਂ ਜੇ ਕੋਈ ਘਰ ਆ ਜੇ ਮੇਰੇ ਮਗਰੋਂ ਤੇ ਤਾਂ ਭਸੂੜੀ ਪੈ ਜਾਂਦੀ ਆ। ਪੁੱਛ ਲੈ ਮੰਮੀ ਨੂੰ, ਸਾਹਮਣੇ ਬੈਠੇ ਆ, ਦੱਸੋ ਮੰਮੀ।
ਤੇ ਇਹਦੇ 'ਚ ਮੇਰੀ ਗੱਲ ਕਿੱਥੋਂ ਆ ਗਈ?
ਆਹੋ, ਇਹਦੀ ਗੱਲ ਕਿੱਥੋਂ ਆ ਗਈ?
ਕਿਰਨ ਮੇਰੀ ਗੱਲ ਸੁਣ, ਤੂੰ ਹੁਣ ਪੰਦਰਾਂ ਦਿਨ ਲਾ ਕੇ ਗਈ ਸੀ, ਤੈਨੂੰ ਤੇਰੀ ਸੱਸ ਦਾ ਜਾਂ ਘਰ ਵਾਲੇ ਦਾ ਇੱਕ ਵਾਰੀ ਵੀ ਫੋਨ ਆਇਆ ਪੰਦਰਾਂ ਦਿਨਾਂ 'ਚ?
ਹੂੰ।
ਉਹਨਾਂ ਨੇ ਫੋਨ ਕਿਉਂ ਕਰਨਾ? ਨਾਲੇ ਕਾਹਦੇ ਵਾਸਤੇ ਫੋਨ ਆਣਾ?
ਉਹਨਾਂ ਨੂੰ ਪਤਾ ਹੀ ਆ ਮੈਂ ਇੱਥੇ ਹੀ ਆ।
ਆ
ਕਿਉਂ ਮੰਮੀ, ਉਹਨਾਂ ਦੇ ਘਰ ਦੀ ਨੂੰਹ ਨਹੀਂ, ਉਹਦੀ ਵਹੁਟੀ ਨਹੀਂ? ਤੁਹਾਡੀ ਧੀ ਹੈਗੀ ਸੀ, ਹੁਣ ਵੀ ਹੈਗੀ ਹੈ, ਪਰ ਹੁਣ ਪਹਿਲ ਉਹਨਾਂ ਦੀ ਹੈ। ਪਹਿਲੇ ਤੂੰ ਕਿਰਨ ਰਹਿਣ ਆਂਦੀ ਸੀ ਨਾ ਪੰਦਰਾਂ ਦਿਨ, ਤੇ ਇੱਕ ਦਿਨ 'ਚ ਤੈਨੂੰ ਸਵੇਰੇ ਸ਼ਾਮ ਤੇਰੀ ਸੱਸ ਦਾ ਵੀ ਫੋਨ ਆਂਦਾ ਸੀ, ਤੇਰੇ ਘਰ ਵਾਲੇ ਦਾ ਵੀ ਫੋਨ ਆਂਦਾ ਸੀ। ਆਂਦਾ ਸੀ ਕਿ ਨਹੀਂ? ਮੰਮੀ ਐਦਾਂ ਦੇ ਸਹੁਰਿਆਂ 'ਚ ਨਾ ਇਹਦੀ ਕਦਰ ਘਟਦੀ ਪਈ ਹੈ। ਸਾਨੂੰ ਇਹਦੇ ਆਉਣ ਨਾਲ ਕੋਈ ਇਤਰਾਜ਼ ਨਹੀਂਗਾ, ਆਵੇ ਜੀ ਸੱਦ ਕੇ ਆਵੇ, ਪਰ ਇਸ ਤਰ੍ਹਾਂ ਰੋਜ਼-ਰੋਜ਼ ਆਣਾ, ਜਦੋਂ ਧੀਆਂ ਵਿਆਹੀਆਂ ਜਾਣ ਨਾ, ਰੋਜ਼-ਰੋਜ਼ ਨਹੀਂ ਆਉਂਦੀਆਂ।
ਆਪਣੇ ਘਰ ਆਂਦੀ ਪਈ ਆ। ਪੂਜਾ, ਤੂੰ ਕਿਤਨਾ ਦੀਆਂ ਗੱਲਾਂ ਕਰਨ ਡਈ ਆ?
ਉਹ ਮੈਂ ਵੀ ਕਹਿੰਦੀ ਪਈ ਆਪਣੇ ਘਰ ਆਂਦੀ ਪਈ ਐ, ਪਰ ਜਦੋਂ ਧੀਆਂ ਵਿਆਹੀਆਂ ਜਾਣ ਨਾ, ਰੋਜ਼-ਰੋਜ਼ ਇਸ ਤਰ੍ਹਾਂ ਨਹੀਂ ਆਉਂਦੀਆਂ। ਪੰਦਰਾਂ ਪੰਦਰਾਂ ਦਿਨ, ਮੇਰੀ ਗੱਲ ਸੁਣੋ, ਆਪਣੇ ਬੱਚੇ ਨੂੰ ਛੱਡ ਕੇ ਆਈ ਐ, ਬੱਚਾ ਕਿਹਦੇ ਕੋਲ ਰਹਿ ਰਿਹਾ? ਸੱਸ ਕੋ। ਬੱਚਾ ਵੀ ਮਾਂ ਤੋਂ ਦੂਰ ਹੋ ਜਾਏਗਾ। ਸੱਸ ਨੇ ਤਾਂ ਕਦੀ ਫੋਨ ਹੀ ਨਹੀਂ ਕੀਤਾ, ਨਾ ਇਹਨੇ ਫੋਨ ਕਰਕੇ ਪੁੱਛਿਆ ਕਿ ਮੇਰਾ ਬੱਚਾ ਕੀ ਕਰਦਾ ਪਿਆ। ਇਹ ਪਹਿਲੇ ਹੀ ਉਹਨੂੰ ਛੱਡ ਕੇ ਆ ਜਾਂਦੀ ਹੈ।
ਤੁਸੀਂ ਫੋਨ ਕਰਦੇ ਹੋ, ਉਹ ਝੱਟ ਆ ਜਾਂਦੀ ਹੈ।
ਤੇ ਲੈ, ਉਹ ਮੇਰਾ ਬੱਚਾ ਤੇ ਮੇਰਾ ਹੀ ਰਹਿਣਾ ਵਾ।
ਫੇਰ ਵੀ ਤੇਰਾ ਬੱਚਾ ਤੇਰਾ ਹੀ ਰਹਿਣਾ ਵਾ, ਪਰ ਜਿਹਦੇ ਕੋਲ ਬੱਚਾ ਦਿਨ ਰਾਤ ਰਹਿੰਦਾ ਵਾ, ਪਿਆਰ ਹਮੇਸ਼ਾ ਉਹਦੇ ਨਾਲ ਹੀ ਪਏਗਾ। ਨਾਲੇ ਤੂੰ ਵੀ ਗੱਲ ਸੁਣ ਕਿਰਨ, ਹਰ ਨਿੱਕੀ ਨਿੱਕੀ ਗੱਲ ਨਾ ਆ ਕੇ ਮੰਮੀ ਨੂੰ ਨਹੀਂ ਦੱਸੀ ਦੀ ਹੁੰਦੀ ਫੋਨ ਤੇ।
ਤੇ ਉਹ ਕਿਹਨੂੰ ਦੱਸੇ ਫਿਰ ਜੇ ਮੈਨੂੰ ਨਾ ਦੱਸੇ ਤਾਂ?
ਪਰ ਮੰਮੀ ਇੱਕ ਮਿੰਟ ਗੱਲ ਤੇ ਸੁਣੋ, ਇਹ ਨਿੱਕੀ ਨਿੱਕੀਆਂ ਗੱਲਾਂ ਦੱਸਣ ਵਾਲੀਆਂ ਨੇ? ਆ ਮੇਰੇ ਸਹੁਰਿਆਂ ਨੇ ਇਹ ਬਣਾਇਆ, ਅੱਜ ਘੀਆ ਬਣਾ ਲਿਆ, ਉਹਨਾਂ ਨੇ ਮੈਨੂੰ ਇਹ ਪਿਆਇਆ, ਉਹ ਖਵਾਇਆ, ਇਹ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ। ਕਿਰਨ, ਜੇ ਤੈਨੂੰ ਨਹੀਂ ਕੋਈ ਸਬਜ਼ੀ ਜਾਂ ਕੋਈ ਚੀਜ਼ ਪਸੰਦ, ਤੂੰ ਆਪਣੇ ਘਰ ਵਾਲੇ ਨੂੰ ਕਹਿ ਤੂੰ ਬਾਜ਼ਾਰੋਂ ਮੰਗਾ ਲੈ, ਤੇ ਜਾਂ ਤੂੰ ਉੱਠ ਕੇ ਆਪ ਬਣਾ ਲੈ ਜਿਹੜੀ ਤੈਨੂੰ ਪਸੰਦ ਹੈ, ਨਾਲ ਉਹਨਾਂ ਨੂੰ ਵੀ ਖਵਾ, ਨਾਲ ਆਪ ਵੀ ਖਾ, ਅਗਲੇ ਵੀ ਖੁਸ਼ ਹੋਣ। ਮੰਮੀ ਮੇਰੀ ਗੱਲ ਸੁਣੋ, ਜੇ ਐਦਾਂ ਮੈਂ ਕਰਾਂ ਤੇ ਫਿਰ ਤੁਹਾਨੂੰ ਕਿਵੇਂ ਲੱਗੇ?
ਲੈ ਮੰਮੀ,
ਲੈ ਤੂੰ ਕਿਉਂ ਕਰੇਂਗੀ? ਤੂੰ ਨੂੰਹ ਧੀ ਐ ਇਸ ਘਰ ਦੀ, ਤੂੰ ਐਵੇਂ ਥੋੜਾ ਆਪਣੀਆਂ ਮਰਜ਼ੀਆਂ ਕਰੇਂਗੀ।
ਹਾਂ, ਤੇ ਉਹ ਵੀ ਉਸ ਘਰ ਦੀ ਨੂੰਹ ਧੀ ਹੈ, ਇਹ ਗੱਲ ਸਮਝੋ। ਪ੍ਰੋਬਲਮ ਉਹਨਾਂ 'ਚ ਕੋਈ ਨਹੀਂ ਹੈਗੀ ਜੇ, ਤੁਹਾਡੇ ਦੋਨਾਂ 'ਚ ਹੈਗੀ ਜੇ, ਮੈਂ ਤੁਹਾਨੂੰ ਦੱਸਾਂ ਮੰਮੀ।
ਸਾਡੇ ਦੋਵਾਂ 'ਚ ਕਿਹੜੀ ਪ੍ਰੋਬਲਮ ਆ? ਤੇ ਹੁਣ ਮਤਲਬ ਕਿ ਮੈਂ ਭਾਬੀ ਨੂੰ ਪੁੱਛ ਕੇ ਆਇਆ ਕਰਾਂ ਘਰ ਕਿ ਮੈਂ ਆਵਾਂ ਮੈਂ ਆਵਾਂ ਕਿ
ਆ ਤੇਰੇ ਪੁੱਛ ਕੇ ਥੋੜਾ ਆਣਾ ਹੈਗਾ।
ਮੈਂ ਕਦੋਂ ਕਹਿੰਦੀ ਪਈ ਮੇਰੇ ਪੁੱਛ ਕੇ ਆ?
ਨਾ ਆਵਾਂ?
ਮੈਂ ਇਹ ਨਹੀਂ ਗੱਲ ਕਹਿੰਦੀ ਵੀ ਤੂੰ ਨਾ ਆ, ਤੂੰ ਆ ਖੁਸ਼ ਹੋ ਕੇ ਜੀ ਸੱਦ ਕੇ ਜਦੋਂ ਮਰਜ਼ੀ ਆ, ਪਰ ਇੱਕ ਗੱਲ ਸੁਣ, ਥੋੜਾ ਆਪਣੇ ਘਰ ਨੂੰ ਵੀ ਵੇਖ। ਮੰਮੀ ਤੁਸੀਂ ਵੀ ਸੁਣੋ, ਇੱਕ ਮਾਂ ਨਾ ਆਪਣੀ ਘਰ ਧੀ ਦਾ ਘਰ ਵਸਾਉਣ 'ਚ ਨਾ ਹਰ ਯਤਨ ਕਰਦੀ ਹੈ, ਉਹਨੂੰ ਨੇਕ ਸਲਾਹ ਦਿੰਦੀ ਹੈ। ਇਹ ਛੋਟੀ ਛੋਟੀ ਗੱਲ ਤੇ ਤੁਸੀਂ ਤੇ ਸਾਨੂੰ ਉਹਨੂੰ ਉਕਸਾਉਂਦੇ ਹੋ। ਜਿਹੜੀ ਉਹਨੇ ਮਾੜੀ ਜੀ ਗੱਲ ਕੀਤੀ, ਤੂੰ ਧੀਏ ਇੱਥੇ ਆ ਜਾ, ਇੱਥੇ ਆ ਜਾ, ਇੰਜ ਕਰ ਲੈ,
ਤੇਰੇ ਕਹਿਣ ਦਾ ਮਤਲਬ
ਹਾਂ।
ਦਖਲਅੰਦਾਜ਼ੀ ਮੈਂ ਦੇ ਘਰ 'ਚ ਦੇਣੀ ਆ?
ਪੂਰੀ ਦਿੰਦੇ ਪਏ ਹੋ।
ਮੈਂ ਦੇਣੀ ਪਈ ਦਖਲਅੰਦਾਜ਼ੀ?
ਪਹਿਲੀ ਗੱਲ ਤੇ ਤੁਹਾਨੂੰ ਪੰਦਰਾਂ ਦਿਨ ਹੋਏ ਸੀ ਗਈ ਸੀ, ਤੁਹਾਨੂੰ ਕਹਿਣਾ ਚਾਹੀਦਾ ਕਿ ਹੁਣ ਤੂੰ ਮਹੀਨੇ ਤੋਂ ਪਹਿਲੇ ਨਾ ਆਈ ਜਾਂ ਹਫ਼ਤੇ ਬਾਅਦ ਆਈ।
ਮੰਮੀ ਤੇ ਕੁਛ ਕਹਿੰਦੇ ਨੀ ਆ।
ਆ ਜਦੋਂ ਮਰਜ਼ੀ ਆ, ਪਰ ਤਰੀਕੇ ਨਾਲ ਆ। ਸਾਨੂੰ ਆਉਣ ਤੋਂ ਕੋਈ ਇਤਰਾਜ਼ ਨਹੀਂਗਾ। ਥੋੜੇ ਦਿਨ ਆਪਣੇ ਘਰ ਵੀ ਤੇ ਲਾਵੇ, ਕੋਈ ਕੰਮ ਕਾਰ ਕਰੇ। ਜੇ ਇਹਨੂੰ ਕੋਈ ਨਹੀਂ ਚੀਜ਼ ਪਸੰਦ ਆਂਦੀ ਤੇ ਤੁਸੀਂ ਉਹਨੂੰ ਝੱਟ ਕਹਿ ਦਿੰਦੇ ਹੋ ਤੂੰ ਇੱਥੇ ਆਈ ਆ। ਤੁਸੀਂ ਉਹਨੂੰ ਇਹ ਨਹੀਂ ਸਿੱਖਿਆ ਦੇ ਸਕਦੇ ਵੀ ਤੂੰ ਆਪ ਉੱਠ ਕੇ ਬਣਾ, ਤੂੰ ਆਪਣੀ ਸੱਸ ਨੂੰ ਵੀ ਖਵਾ, ਆਪਣੇ ਸਹੁਰੇ ਨੂੰ ਵੀ ਖਵਾ, ਆਪਣੇ ਬੱਚੇ ਵਾਸਤੇ ਵੰਨ ਸਵੰਨੀਆਂ ਚੀਜ਼ਾਂ ਬਣਾ, ਨਾਲੇ ਸਹੁਰੇ ਵੀ ਖੁਸ਼ ਹੋਣ। ਮੈਨੂੰ ਦੱਸੋ ਕੀ ਕਮੀ ਹੈ ਇਹਦੇ ਘਰ 'ਚ? ਡਰਾਈਵਰ ਤੱਕ ਇਹਨੂੰ ਮਿਲਿਆ ਆ, ਗੱਡੀ ਵੱਖਰੀ ਮਿਲੀ ਹੋਈ ਹੈ, ਸੋਨੇ ਦੀਆਂ ਚੈਨਾਂ ਤੱਕ ਇਹਨੂੰ ਪਾਉਂਦੇ ਨੇ। ਵੰਨ ਸਵੰਨਾ ਮਾੜਾ ਜਿਹਾ ਬਰਥਡੇ ਆਇਆ, ਕੁਛ ਆਇਆ, ਵੰਨ ਸਵੰਨਾ ਜਦੋਂ ਆਉਂਦੀ ਹੈ, ਤੁਸੀਂ ਵੇਖਿਆ ਕਦੀ ਇਹਨੇ ਕੱਪੜਾ ਰਿਪੀਟ ਕੀਤਾ ਆ? ਫੇਰ ਵੀ ਇਹਦੇ ਸੱਸ ਸਹੁਰੇ ਭਲੇ ਮਾਨਸ ਆ, ਜਿਹੜੀ ਉਹ ਪੰਦਰਾਂ ਪੰਦਰਾਂ ਦਿਨ ਲਾ ਜਾਂਦੀ, ਉਹਨਾਂ ਨੇ ਕਦੀ ਅੱਗੋਂ ਕੁਛ ਕਿਹਾ ਨਹੀਂ ਹੋਣਾ, ਤੇ ਤੁਸੀਂ ਉਲਟਾ ਸਿੱਖਿਆ ਦੇਈ ਜਾਂਦੇ ਹੋ। ਵੀ ਤੁਸੀਂ ਦਖਲ ਅੰਦਾਜ਼ੀ ਘੱਟ ਕਰੋ। ਜੇ ਐਦਾਂ ਹੀ ਮੈਂ ਵੀ ਨਿੱਕੀ ਨਿੱਕੀ ਗੱਲ ਤੇ ਆਪਣੇ ਮੰਮੀ ਨੂੰ ਫੋਨ ਕਰਾਂ ਤੇ ਉਹ ਇਸ ਤਰ੍ਹਾਂ ਦਖਲਅੰਦਾਜ਼ੀ ਕਰਨ ਤੇ ਫੇਰ
ਐਵੇਂ ਤੇਰੀ ਮਾਂ ਦਖਲਅੰਦਾਜ਼ੀ ਕਰੂਗੀ? ਕਰੇ ਖਾ ਤੇਰੀ ਮਾਂ ਦਖਲਅੰਦਾਜ਼ੀ, ਵੇਖੀ ਮੈਂ ਆਪਣੇ ਮੁੰਡੇ ਕੋ ਕਹਿ ਕੇ ਤੇਰੀ ਮਾਂ ਤੇਰਾ ਕੀ ਹਾਲ ਕਰਵਾਉਂਦੀ।
ਵੇਖਿਆ ਨਾ, ਹੁਣ ਤੁਹਾਨੂੰ ਬੁਰਾ ਲੱਗਾ ਨਾ? ਹਜੇ ਤੇ ਮੈਂ ਗੱਲ ਹੀ ਕੀਤੀ ਹੈ, ਤੇ ਜੇ ਮੈਂ ਐਦਾਂ ਕਰਾਂ ਤੇ ਇਸ ਤਰ੍ਹਾਂ ਹੀ ਉਹਦੇ ਵੀ ਸੱਸ ਸਾਰਾ ਕੁਝ ਵੇਚਦੀ ਹੋਏਗੀ। ਉਹ ਵੱਖਰੀ ਗੱਲ ਹੈ, ਚੁੱਪ ਹੈ, ਉਹਦਾ ਘਰ ਵਾਲਾ ਵੀ ਚੁੱਪ ਹੈ, ਤੇ ਤੁਸੀਂ ਉਹਨਾਂ ਦਾ ਨਜਾਇਜ਼ ਫਾਇਦਾ ਨਾ ਉਠਾਓ। ਜੇ ਉਹ ਅੱਜ ਚੁੱਪ ਬੈਠੇ ਹੋਏ ਨੇ ਨਾ, ਤੇ ਇਹ ਨਾ ਹੋਵੇ ਕੱਲ ਨੂੰ ਕੋਈ ਭਾਂਬੜ ਫੁੱਟੇ ਤੇ ਉਹ ਪੱਕੀ ਆ ਕੇ ਇੱਥੇ ਬਹਿ ਜਾਵੇ।
ਉਹਨੂੰ ਗਲਤ ਰਾਹ ਤੇ ਗਲਤ ਸਿੱਖਿਆ ਦੇਣ ਦੀ ਬਜਾਏ ਨਾ ਉਹਨੂੰ ਸਹੀ ਕਿਹਾ ਕਰੋ। ਮੈਨੂੰ ਉਹਦੇ ਆਉਣ ਦਾ ਕੋਈ ਇਤਰਾਜ਼ ਨਹੀਂਗਾ, ਪਰ ਕੋਈ ਤਰੀਕਾ ਹੁੰਦਾ। ਆ ਵੇਖੋ, ਅੱਜ ਹੀ ਤੁਸੀਂ ਹਲੇ ਸਵੇਰੇ ਦਿਨ ਨਹੀਂ ਚੜਿਆ, ਸਾਡੇ ਇੱਥੇ ਨਾਸ਼ਤੇ ਦੀ ਤਿਆਰੀ ਹੋਣ ਡਈ ਹੈ, ਤੁਹਾਨੂੰ ਪਸੂੜੀ ਪੈ ਗਈ। ਉਹਨੂੰ ਫੋਨ ਕਰ, ਆਈ ਨਹੀਂ। ਕਿਰਨ ਫੋਨ ਕਰ, ਆਈ ਨਹੀਂ। ਦੱਸੋ, ਉਹਨੇ ਉਹਨੂੰ ਪੁੱਛੋ, ਉਹਨੇ ਘਰ ਨਾਸ਼ਤਾ ਬਣਾਇਆ ਸੀ ਜਾਂ ਕਿਸੇ ਨੂੰ ਚਾਹ ਪੁੱਛੀ ਸੀ? ਬਿਲਕੁਲ ਨਹੀਂ ਇਹਨੇ ਪੁੱਛੀ ਹੋਣੀ। ਉਲਟਾ ਉਹਦੀ ਸੱਸ ਨੇ ਇਹਨੂੰ ਚਾਹ ਚੂ ਪਿਆ ਕੇ ਤੋਰਿਆ ਹੋਣਾ, ਤੇ ਨਾ ਇਹਨੇ ਅੱਗੋਂ ਕਿਹਾ ਨਾ ਕਿ ਮੈਂ ਤੁਹਾਡਾ ਨਾਸ਼ਤਾ ਬਣਾਇਆ।
ਕਿਰਨ,
ਕਿਉਂ ਕਿ ਤੁਹਾਡੀ ਪੂਰੀ ਸ਼ਹਿ ਹੈ ਉਹਨੂੰ,
ਕਿਰਨ, ਪੂਜਾ ਤੇ ਸਾਰੀਆਂ ਗੱਲਾਂ ਸਹੀ ਕਰਨ ਡਈ। ਜੇ ਸਾਰਾ ਕੁਝ ਇਹ ਕਰੇ ਤਾਂ ਤੇ ਤੇਰੇ ਸਹੁਰੇ ਤਾਂ ਚੁੱਪ ਕਰਕੇ ਬੈਠੇ, ਮੈਂ ਤਾਂ ਚਾਰ ਦਿਨ ਚੁੱਪ ਵੀ ਨਹੀਂ ਬਹਿਣਾ। ਤੇ ਮੇਰੀ ਗੱਲ ਸੁਣ, ਇਹਦੀ ਗੱਲ ਸਹੀ ਆ। ਇਹ ਨਾ ਹੋਵੇ ਕਿ ਤੇਰੇ ਸਹੁਰੇ ਫਿਰ ਪੱਕਾ ਹੀ ਕਹਿਣ ਕਿ ਜਾ ਆਪਣੇ ਘਰ। ਅੱਗੇ ਵਾਕਈ ਗੱਲ ਸਹੀ ਆ, ਜਦੋਂ ਤੂੰ ਆਂਦੀ ਹੁੰਦੀ ਸੀ ਨਾ ਤੇ ਕਹਿੰਦੇ ਹੁੰਦੇ ਸੀ ਸਾਡਾ ਦਿਲ ਨਹੀਂ ਲੱਗਦਾ, ਤੇ ਹੁਣ ਫੋਨ ਕਰਕੇ ਪੁੱਛਦੇ ਹੀ ਨਹੀਂ ਹੈਗੇ।
ਕਿਉਂਕਿ ਉਹਨਾਂ ਨੂੰ ਪਤਾ ਇਹਦਾ ਤੇ ਰੋਜ਼ ਦਾ ਕੰਮ ਬਣ ਗਿਆ।
ਤੂੰ ਇਸ ਤਰ੍ਹਾਂ ਕਰ,
ਨਾ ਉਹਨਾਂ ਨੇ ਮੰਮੀ ਤੁਹਾਨੂੰ ਕਦੀ ਲਾਂਭਾ ਦਿੱਤਾ? ਉਹ ਤੁਹਾਨੂੰ ਜਿੰਨੇ ਭਲੇ ਮਾਨਸ ਬੰਦੇ ਟੱਕਰੇ ਨੇ ਨਾ, ਸ਼ਾਇਦ ਹੀ ਕੋਈ ਹੋਣ। ਤੁਹਾਡੀ ਧੀ ਸੁੱਖੀ ਵਸਣ ਡਈ ਹੈ, ਇਸ ਲਈ ਉਹਦਾ ਘਰ ਖਰਾਬ ਨਾ ਕਰੋ, ਉਹਨੂੰ ਸੁੱਖੀ ਵਸਣ ਦਿਓ। ਸਗੋਂ ਉਹਨੂੰ ਸਿੱਖਿਆ ਦਿਓ ਕਿ ਤੂੰ ਉੱਥੇ ਰਹਿ, ਇੱਥੇ ਆਓ ਜਦੋਂ ਮਰਜ਼ੀ ਆਓ, ਪਰ ਇਹ ਵੈ ਕਿ ਪਹਿਲਾਂ ਆਪਣਾ ਉਹ ਸਹੁਰੇ ਘਰ ਵੇਖੋ।
ਵਾ ਵਾਕਈ ਪੂਜਾ ਤੂੰ ਤਾਂ ਪੁੱਤ ਮੇਰੀਆਂ ਅੱਖਾਂ ਹੀ ਖੋਲਤੀਆਂ।
ਧੀਆਂ ਤਾਂ ਹੀ ਵਸਦੀਆਂ ਨੇ।
ਮੈਂ ਜ਼ਿਆਦਾ ਹੀ ਇਹਦੇ ਘਰ ਵਿੱਚ ਨਾ ਦਖਲਅੰਦਾਜ਼ੀ ਕਰਦੀ, ਬਹੁਤ ਜ਼ਿਆਦਾ ਹੀ ਦਖਲਅੰਦਾਜ਼ੀ ਕਰਦੀ ਆ।
ਤੇ ਹੋਰ ਕੀ। ਕਿਰਨ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਮੈਂ ਵੀ ਤਾਂ ਕਿਸੇ ਦੀ ਧੀ ਆ ਨਾ। ਮੰਮੀ ਨੂੰ ਪੁੱਛ, ਮੈਂ ਛੇ ਛੇ ਮਹੀਨੇ ਨਾਂ ਨਹੀਂ ਲੈਂਦੀ ਜਾਣ ਦਾ, ਨਾ ਮੇਰੇ ਕੋਲ ਟਾਈਮ ਹੁੰਦਾ ਤੇ ਨਾ ਉਹਨਾਂ ਨੇ ਕਦੀ ਕਿਹਾ। ਉਹ ਪਹਿਲੇ ਕਹਿੰਦੇ ਨੇ ਆਪਣਾ ਘਰ ਵੇਖੋ, ਜਦੋਂ ਮਰਜ਼ੀ ਆਣਾ ਜੀ।
ਇੰਜ ਕਰ, ਕੋਈ ਰੋਟੀ ਰਾਟੀ ਨਹੀਂ ਤੈਨੂੰ ਮਿਲਣੀ, ਚੁੱਪ ਕਰ ਤੇ ਆ ਲੈ ਫੜ ਬੈਗ, ਤੇ ਜਿਸ ਤਰ੍ਹਾਂ ਆਈ ਆ ਨਾ ਉਸ ਤਰ੍ਹਾਂ ਜਾ ਭੈਣਾ ਆਪਣੇ ਘਰ। ਤੇ ਅੱਜ ਤੋਂ ਬਾਅਦ ਮੈਂ ਤੇਰੇ ਘਰ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਦੇਣੀ। ਆਪਣੇ ਘਰ ਤੂੰ ਭਾਵੇਂ ਘੀਆ ਬਣਾ, ਭਾਵੇਂ ਭਿੰਡੀਆਂ ਬਣਾ, ਜੋ ਮਰਜ਼ੀ ਬਣਾ, ਭੈਣਾ ਆਪਣੇ ਘਰ ਜਾ, ਜਾ ਆਪਣੇ ਘਰ।
ਹਾਂਜੀ ਮੰਮੀ, ਭਾਬੀ ਬਿਲਕੁਲ ਸਹੀ ਕਹਿੰਦੇ। ਪਹਿਲਾਂ ਤੇ ਮੈਨੂੰ ਫੋਨ ਕਰਦੇ ਸੀ, ਹੁਣ ਫੋਨ ਵੀ ਨਹੀਂ ਕਰਦੇ। ਇਹ ਨਾ ਹੋਵੇ ਕਿ ਮੇਰਾ ਬੱਚਾ ਵੀ ਮੇਰੇ ਤੋਂ ਦੂਰ ਹੋ ਜੇ।
ਹਾਂ, ਇਹ ਬਿਲਕੁਲ ਸਹੀ ਕਿਹਾ।
ਨਾ ਨਾ ਭੈਣਾ ਜਾ,
ਤੇ ਇਸ ਹਾਂਜੀ ਹਾਂਜੀ, thank you ਭਾਬੀ ਤੁਹਾਡਾ।
ਹੁਣ ਸਮਝ ਲੱਗ ਗਈ ਆ ਨਾ ਇਹਨੂੰ ਵੀ। ਨਹੀਂ ਨਹੀਂ, thank you ਕਾਹਦਾ, ਮੈਂ ਤੈਨੂੰ ਸਹੀ ਸਮਝਾਇਆ। ਧੀਆਂ ਨਾ ਆਪਣੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ। ਇਹ ਪੇਕਾ ਘਰ ਕੋਈ ਬਗਾਨਾ ਨਹੀਂਗਾ। ਆਓ ਜਦੋਂ ਮਰਜ਼ੀ ਆਓ, ਆਪਣੇ ਪਰਿਵਾਰ ਨਾਲ ਆਓ, ਭਾਵੇਂ ਇਕੱਲੇ ਦਿਹਾੜੀ ਆਓ। ਬੱਚਾ ਵੀ ਵੇਖ ਤੂੰ ਛੱਡਿਆ ਹੋਇਆ, ਉਹ ਨਹੀਂ ਵੇਖਦਾ ਹੈਗਾ ਮੇਰੀ ਮਾਂ ਕਿੱਥੇ ਗਈ ਹੈ।
ਗੱਲ ਤੇ ਸਹੀ ਹੈ। ਚਲੋ ਮੰਮੀ, ਮੈਂ ਚੱਲੀ ਹਾਂ ਹੁਣ।
ਨਹੀਂ ਨਹੀਂ, ਰੁਕ ਜਾ, ਹੁਣ ਤੂੰ ਨਾਸ਼ਤਾ ਤੇ ਕਰ ਜਾ। ਕੋਈ ਨਹੀਂ, ਚੱਲ ਜੀ ਘੰਟਾ ਦੋ ਘੰਟੇ।
ਨਾ ਨਾ ਚੱਲ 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 ਜਾ।
ਉਹ ਨਹੀਂ ਮੰਮੀ, ਨਾਸ਼ਤਾ ਤੇ ਕਰਾਉਣ ਦਿਓ, ਏਦਾਂ ਥੋੜੀ ਹੁਣ ਤੁਸੀਂ ਤੇ ਹੁਣ ਬਹੁਤਾ ਹੀ ਹੁਣ ਤੂੰ ਚੱਲ ਜਾ ਵੀ, ਪਹਿਲੇ ਆ ਆ ਜਾ ਆ ਜਾ ਆ ਜਾ।
ਹੁਣ ਤੁਸੀਂ ਦੱਸੋ ਨਾਸ਼ਤਾ ਕਰਵਾਈਏ ਕਿ ਨਾ ਕਰਵਾਈਏ? ਭੇਜ ਦਈਏ। ਚਲੋ,
ਤੇ ਤੁਸੀਂ ਵੀ ਸਾਰੇ ਜਿਹੜੀਆਂ ਮਾਵਾਂ ਆਪਣੀ ਧੀ ਨੂੰ ਗਲਤ ਸਿੱਖਿਆ ਦਿੰਦੀਆਂ ਨਾ, ਉਹਨਾਂ ਦਾ ਫਿਰ ਇਹ ਹਾਲ ਹੋਣਾ ਜੇ।
ਜਿਹੜੀ ਜ਼ਿਆਦਾ ਹੀ ਦਖਲਅੰਦਾਜ਼ੀ ਕਰਦੀ ਆ, ਪਰ ਇਹਦੇ ਵਿੱਚ ਆਪਾਂ ਕੁੜੀ ਦੀ ਮਾਂ ਨਹੀਂ, ਜਿਹੜੀ ਮੁੰਡੇ ਦੀ ਮਾਂ ਵੀ ਮੁੰਡੇ ਦੀ ਲਾਈਫ 'ਚ ਜ਼ਿਆਦਾ ਦਖਲਅੰਦਾਜ਼ੀ ਕਰਦੀ, ਉਹਦਾ ਵੀ ਘਰ ਖਰਾਬ
ਹਰ ਗੱਲ ਨਾਲ ਹੀ ਹੁੰਦਾ।
ਹਾਂ ਹਾਂ।
ਹਾਂ ਕਿ ਜ਼ਿਆਦਾ ਹੀ ਕਰੀ ਜਾਣਾ। ਇਹ 'ਚ ਤੇ ਆਪਾਂ ਕੁੜੀ ਦਾ ਵਿਖਾਇਆ ਕਿ ਕੁੜੀ ਦੀ ਮਾਂ ਹੋਏ ਚੱਪਣ ਕੱਦੂ ਬਣੇ ਆ। ਤੇ ਇਹ ਸਭ ਕਰਨਾ ਬੰਦ ਕਰੋ ਤੇ
ਚਲੋ ਠੀਕ ਹੈ ਜੀ, ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੇ ਤੇ like, share, comment
like, share, comment ਜ਼ਰੂਰ ਕਰਿਓ ਜੀ। Thank you.
so much.
ਸਤਿ ਸਤਿ ਸ਼੍ਰੀ ਅਕਾਲ।